ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ, ਤੇ ਇਸ ਪੂਰੇ ਅਧਿਆਇ ਨੂੰ ਸਮਝਣ ਲਈ ਸੋਚੋ ਤੇ ਉੱਤਰ ਦਿਓ ਦੀ ਲੜੀ ਤਹਿਤ ਅਗਲਾ ਸਵਾਲ ਉੱਨੀਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ, ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਸ ਉੱਤਰ ਨੂੰ ਬਿਨਾਂ ਦੇਖੇ ਆਪਣੇ ਆਪ ਆਪਣੇ ਸ਼ਬਦਾਂ ਵਿੱਚ ਲਿਖਣ ਦਾ ਅਭਿਆਸ ਜ਼ਰੂਰ ਕਰੋ। ਤੇ ਇਹ ਬੜਾ ਮਹੱਤਵਪੂਰਨ ਵਿਸ਼ਾ ਹੈਗਾ ਤੇ ਇਹਦੇ ਤੇ ਅਸੀਂ ਇੱਕ ਉਦਾਹਰਣ ਵੀ ਕਰਾਂਗੇ ਤੁਹਾਨੂੰ, ਤਾਂ ਕਿ ਗੱਲ ਚੰਗੀ ਤਰ੍ਹਾਂ ਸਮਝ ਆ ਜਾਵੇ। ਸੋ ਦੇਖੀਏ ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ ਯੂਟਿਊਬ ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਨਾਲ ਹੀ ਮੈਥ ਵਿੱਚ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ ਤੇ P S C B ninth math English medium ਦੇ ਵਿੱਚ, ਜੋ ਕਿ ਸੇਮ ਸੀ ਬੀ ਐਸ ਈ ਵਾਲੀ ਕਿਤਾਬ ਹੈ। ਫਿਰ ਮੈਥ ਕਨਸੈਪਟਸ, ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਉਹ ਦੇਖੀਏ ਬੱਚਿਓ, ਹੁਣ ਇਹ ਵਾਲਾ ਸਵਾਲ ਜਿਹੜਾ ਹੈ ਕਿ ਧਕੇਲ ਬਲ, ਜਿਹਨੂੰ ਕਹਿੰਦੇ ਆ ਥਰਸਟ, ਤੇ ਦਬਾਅ, ਜਿਹਨੂੰ ਕਿਹਾ ਜਾਂਦਾ ਹੈ ਪ੍ਰੈਸ਼ਰ। ਸੋ ਬੱਚਿਓ ਇੱਕੋ ਜਿਹੇ ਜਾਪਦੇ ਨੇ, ਪਰ ਇਹ ਸ਼ਬਦਾਵਲੀ ਦਾ ਅੰਤਰ ਹੈਗਾ ਵਿਗਿਆਨ ਦੀ ਬੋਲੀ ਦੇ ਵਿੱਚ, ਠੀਕ ਹੈ। ਸੋ ਧਕੇਲ ਬਲ ਨੂੰ ਥਰਸਟ ਤੇ ਦਬਾਅ ਨੂੰ ਪ੍ਰੈਸ਼ਰ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਦੋਨਾਂ ਵਿੱਚ ਬੜਾ ਮਾਮੂਲੀ ਜਿਹਾ ਅੰਤਰ ਹੈਗਾ, ਠੀਕ ਹੈ। ਕਿਸੇ ਵਸਤੂ ਦੀ ਸਤ੍ਹਾ ਤੇ ਲੰਬ ਰੂਪ ਵਿੱਚ, ਪਰਪੈਂਡੀਕੂਲਰ ਲੰਬ ਰੂਪ ਦੇ ਵਿੱਚ ਨੱਬੇ ਡਿਗਰੀ ਦਾ ਕੋਣ ਬਣਨਾ ਚਾਹੀਦਾ ਹੈ, ਠੀਕ ਹੈ ਨਾ। ਕਿਰਿਆ ਕਰ ਰਹੇ ਬਲ ਨੂੰ ਧਕੇਲ ਬਲ ਕਹਿੰਦੇ ਹਨ, ਠੀਕ ਹੈ। ਹੋਰ ਬਲਾਂ ਵਾਂਗ ਧਕੇਲ ਬਲ ਐਫ ਦੀ ਐਸ ਆਈ ਇਕਾਈ ਵੀ ਨਿਊਟਨ ਹੈ। ਸੋ ਜਿਵੇਂ ਹੋਰ ਬਲ ਹੈਗੇ ਨੇ ਉੱਦਾਂ ਹੀ ਇਹ ਬਲ ਹੈਗਾ, ਪਰ ਇਹ ਕਿਸੇ ਸਤ੍ਹਾ ਤੇ ਲੰਬਵਤ ਲੱਗਦਾ ਹੈ, ਪਰਪੈਂਡੀਕੂਲਰ ਦਿਸ਼ਾ ਵਿੱਚ ਲੱਗਦਾ ਹੈ, ਨੱਬੇ ਡਿਗਰੀ ਕੋਣ ਦੀ ਦਿਸ਼ਾ 'ਚ ਲੱਗਦਾ ਸਿੱਧਾ, ਠੀਕ ਹੈ ਨਾ, ਕਿਸੇ ਸਤ੍ਹਾ ਦੇ ਉੱਤੇ। ਤੇ ਇਹਨੂੰ ਧਕੇਲ ਬਲ ਕਹਿੰਦੇ ਆ, ਥਰਸਟ ਕਹਿੰਦੇ ਆ, ਤੇ ਇਹਦੀ ਇਕਾਈ ਵੀ ਨਿਊਟਨ ਹੀ ਹੈ। ਹੁਣ ਦਬਾਅ ਕੀ ਹੁੰਦਾ? ਇਕਾਈ ਖੇਤਰਫਲ ਤੇ ਲੱਗ ਰਹੇ ਬਲ ਨੂੰ ਦਬਾਅ ਕਿਹਾ ਜਾਂਦਾ ਹੈ ਤੇ ਇਸ ਨੂੰ ਪੀ ਭਾਵ ਪ੍ਰੈਸ਼ਰ ਨਾਲ ਦਰਸਾਇਆ ਜਾਂਦਾ ਹੈ। ਸੋ ਜਦੋਂ ਇਕਾਈ ਖੇਤਰਫਲ ਦੀ ਗੱਲ ਆ ਜਾਏ ਤੇ ਇਹਦਾ ਕੀ ਹੋਇਆ? ਭਾਵ ਦਬਾਅ ਬਰਾਬਰ ਧਕੇਲ ਬਲ ਬਟਾ ਖੇਤਰਫਲ, ਤੇ ਜਾਂ ਸੰਕੇਤਕ ਰੂਪ ਵਿੱਚ ਪੀ ਪ੍ਰੈਸ਼ਰ ਬਰਾਬਰ ਐਫ ਬਲ ਫੋਰਸ ਧਕੇਲ ਬਲ ਬਟਾ ਏਰੀਆ ਖੇਤਰਫਲ, ਠੀਕ ਹੈ।
ਇਸ ਤਰ੍ਹਾਂ ਇੱਕੋ ਮਾਤਰਾ ਵਾਲੇ ਬਲ ਦਾ ਪ੍ਰਭਾਵ ਵੱਖ-ਵੱਖ ਖੇਤਰਫਲਾਂ ਤੇ ਵੱਖੋ ਵੱਖਰਾ ਹੁੰਦਾ ਹੈ। ਹੁਣ ਬੱਚੋ, ਇਹ ਇੱਕੋ ਹੀ ਹੋਵੇ, ਧਕੇਲ ਬਲ ਇੱਕੋ ਹੀ ਹੋਵੇ ਮਾਤਰਾ, ਪਰ ਖੇਤਰਫਲ ਬਦਲ ਜਾਏ ਤੇ ਫਿਰ ਦਬਾਅ ਬਦਲ ਜਾਏਗਾ, ਠੀਕ ਹੈ ਨਾ? ਸੋ ਉਹ ਜਿਹੜਾ ਪ੍ਰਭਾਵ ਹੁੰਦਾ, ਪੱਪੇ ਤੋਂ ਪ੍ਰਭਾਵ ਲੈ ਲਓ ਤੇ ਪੱਪੇ ਤੋਂ ਪ੍ਰੈਸ਼ਰ, ਦਬਾਅ। ਦਬਾਅ ਹੈ ਕਿ ਉਸ ਬਲ ਦਾ ਪ੍ਰਭਾਵ ਕਿੰਨਾ ਹੈ, ਕਿੰਨੀ ਜ਼ੋਰ ਦੇ ਨਾਲ ਲੱਗਦਾ ਪਿਆ ਹੈ। ਉਹ ਉਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਉਹ ਕਿੰਨੇ ਖੇਤਰਫਲ ਤੇ ਲੱਗਦਾ। ਅਸੀਂ ਜਿਹੜੇ ਕੋਈ ਉਦਾਹਰਣ ਕਰਾਂਗੇ ਤਾਂ ਵੀ ਤੁਹਾਨੂੰ ਗੱਲ ਸਮਝ ਆ ਜਾਏਗੀ। ਇਸ ਤੋਂ ਬਾਅਦ ਮੈਂ ਉਦਾਹਰਣ ਵੀ ਕਰਾਂਗਾ, ਠੀਕ ਹੈ? ਇਹ ਦੇਖੋ, ਹੁਣ ਫਿਰ ਦੁਬਾਰਾ ਇੱਦਾਂ ਥੋੜ੍ਹਾ ਹੋਰ ਸਮਝ ਲੈਣੇ ਇਹਦੇ ਬਾਰੇ। ਇਹਨੂੰ ਮੈਂ ਦੁਬਾਰਾ ਇੱਥੇ ਲਿਖ ਦਿੱਤਾ ਤਾਂ ਕਿ ਤੁਸੀਂ ਇਹ ਜਿਹੜੀ ਗੱਲ ਮੈਂ ਲਿਖੀ ਹੈ, ਇਹਨੂੰ ਇੰਨਾ ਜੋੜ ਕੇ ਸਮਝ ਲਵੋ। ਸੋ ਛੋਟੇ ਖੇਤਰਫਲ ਤੇ ਬਲ ਜ਼ਿਆਦਾ ਦਬਾਅ ਪਾਉਂਦਾ ਹੈ। ਇਹ ਤੇ ਬੱਚਿਓ ਤੁਹਾਨੂੰ ਪ- ਪਤਾ ਹੀ ਹੈ, ਗਣਿਤ ਦੀ ਮੁੱਢਲੀ ਗੱਲ ਹੈਗੀ ਹੈ। ਜੇ ਹਰ ਜਿਹੜਾ ਹੈ ਡਿਨੋਮੀਨੇਟਰ ਇਹ ਵੱਡਾ ਹੋ ਜਾਏਗਾ ਤੇ ਇਹਦਾ ਭਾਗਫਲ ਵੀ ਛੋਟਾ ਹੋਏਗਾ, ਫਿਰ ਉਹਦਾ ਦਬਾਅ ਛੋਟਾ ਹੋ ਜਾਏਗਾ। ਸੋ ਇਹ ਜੇ ਜੇ ਛੋਟਾ ਹੋਏਗਾ ਜੇ ਛੋਟਾ ਹੋਏਗਾ ਤੇ ਇਹਦਾ ਜੋ ਇਹ ਭਾਗਫਲ ਆਏਗਾ ਉਹ ਵੱਡਾ ਆਏਗਾ। ਜੇ ਹਰ ਛੋਟਾ ਹੋ ਜਾਏ ਤੇ ਇਹਦਾ ਦਬਾਅ ਵੱਡਾ ਹੋ ਜਾਏਗਾ। ਸੋ ਛੋਟੇ ਖੇਤਰਫਲ ਤੇ ਬਲ ਜ਼ਿਆਦਾ ਦਬਾਅ ਪਾਉਂਦਾ ਹੈ ਤੇ ਉਹੀ ਬਲ, ਹੁਣ ਬਲ ਉਹੀ ਰਵੇ, ਵੱਡੇ ਖੇਤਰਫਲ ਤੇ ਘੱਟ ਦਬਾਅ ਪਾਉਂਦਾ। ਜੇ ਅਸੀਂ ਖੇਤਰਫਲ ਨੂੰ ਵੱਡਾ ਕਰ ਦਈਏ, ਭਾਵ ਨਿਊਮਰੇਟਰ ਨੂੰ ਜਾਂ ਹਰ ਨੂੰ ਵੱਡਾ ਕਰ ਦਈਏ, ਤੇ ਭਾਗਫਲ ਛੋਟਾ ਹੋ ਜਾਏਗਾ, ਭਾਵ ਦਬਾਅ ਛੋਟਾ ਹੋ ਜਾਏਗਾ। ਸੋ ਇਹ ਗੱਲ ਅਸੀਂ ਉਦਾਹਰਣ ਰਾਹੀਂ ਸਮਝਾਂਗੇ। ਧਕੇਲ ਬਲ ਅਤੇ ਖੇਤਰਫਲ ਦੀਆਂ ਐਸਆਈ ਇਕਾਈਆਂ ਨੂੰ ਸਮੀਕਰਨ 'ਚ ਰੱਖ ਕੇ ਦਬਾਅ ਦੀ ਇਕਾਈ ਨਿਊਟਨ ਪ੍ਰਤੀ ਮੀਟਰ ਵਰਗ ਪ੍ਰਾਪਤ ਹੁੰਦੀ ਹੈ। ਸੌਖਾ ਹੀ ਹੈ ਬੱਚਿਓ, ਤੇ ਕੁਝ ਦੱਸਣ ਦੀ ਲੋੜ ਹੀ ਨਹੀਂ। ਬਲ ਦੀ ਇਕਾਈ ਨਿਊਟਨ ਹੁੰਦੀ ਹੈ ਤੇ ਖੇਤਰਫਲ ਦੀ ਇਕਾਈ ਮੀਟਰ ਵਰਗ ਹੁੰਦੀ ਹੈ। ਸੋ ਸਾਨੂੰ ਨਿਊਟਨ ਪ੍ਰਤੀ ਮੀਟਰ ਵਰਗ ਮਿਲੇਗਾ। ਹੁਣ ਵਿਗਿਆਨੀ ਪਾਸਕਲ ਦੇ ਸਨਮਾਨ ਵਿੱਚ ਨਿਊਟਨ ਪ੍ਰਤੀ ਮੀਟਰ ਵਰਗ ਨੂੰ ਪਾਸਕਲ, ਜਿੱਦਾਂ ਫੋਰਸ ਨੂੰ ਨਿਊਟਨ ਕਿਹਾ ਜਾਂਦਾ ਹੈ, ਫੋਰਸ ਦੀ ਇਕਾਈ ਨੂੰ ਨਿਊਟਨ ਕਿਹਾ ਜਾਂਦਾ ਹੈ, ਇਸੇ ਤਰ੍ਹਾਂ ਬੱਚਿਓ ਦਬਾਅ ਦੀ ਇਕਾਈ ਨੂੰ ਪਾਸਕਲ ਕਿਹਾ ਜਾਂਦਾ ਹੈ। ਸੋ ਇੱਕ ਪਾਸਕਲ ਨਿਊਟਨ ਪ੍ਰਤੀ ਮੀਟਰ ਵਰਗ ਦੇ ਬਰਾਬਰ ਹੁੰਦਾ ਹੈ ਕਿਹਾ ਜਾਂਦਾ ਹੈ। ਅਤੇ ਪੀ ਏ, ਪੀ ਕਿਉਂਕਿ ਪੀ ਵੱਡਾ ਤੇ ਪ੍ਰੈਸ਼ਰ ਹੁੰਦਾ ਹੈ, ਤੇ ਪੀ ਏ ਬੱਚਿਓ ਪਾਸਕਲ ਹੈ, ਦਬਾਅ ਦੀ ਇਕਾਈ ਹੈਗੀ ਹੈ, ਨਾਲ ਦਰਸਾਇਆ ਜਾਂਦਾ ਹੈ। ਸੋ ਇੱਕ ਪਾਸਕਲ, ਇੱਕ ਪਾਸਕਲ ਦਾ ਮਤਲਬ ਕੀ ਹੈ? ਇੱਕ ਪਾਸਕਲ ਉਹ ਦਬਾਅ ਹੈ ਜੋ ਕਿ ਇੱਕ ਮੀਟਰ ਪ੍ਰਤੀ ਇੱਕ ਮੀਟਰ ਵਰਗ ਖੇਤਰਫਲ ਤੇ ਇੱਕ ਨਿਊਟਨ ਦਾ ਧਕੇਲ ਬਲ ਲਾਉਂਦਾ ਹੈ। ਜਦੋਂ ਇੱਕ ਨਿਊਟਨ ਦਾ ਧਕੇਲ ਬਲ ਇੱਕ ਖੇਤਰਫਲ, ਇੱਕ ਮੀਟਰ ਵਰਗ ਖੇਤਰਫਲ ਤੇ ਲੱਗਦਾ ਹੈ, ਤਾਂ ਜਿਹੜਾ ਦਬਾਅ ਹੈਗਾ ਬੱਚਿਓ ਉਹ ਇੱਕ ਪਾਸਕਲ ਹੁੰਦਾ ਹੈ, ਠੀਕ ਹੈ। ਹੁਣ ਦੇਖੀਏ ਉਦਾਹਰਣ।
ਜਿਹਦੇ ਰਾਹੀਂ ਤੁਹਾਨੂੰ ਖੇਤਰਫਲ ਵਾਲੀ ਗੱਲ ਸਮਝ ਆ ਜਾਏਗੀ। ਉਦਾਹਰਨ ਇੱਦਾਂ ਹੈ, ਦਸ ਕਿਲੋਗ੍ਰਾਮ, ਦਸ ਕਿਲੋ ਪੁੰਜ ਅਤੇ ਇੱਕ ਮੀਟਰ ਗੁਣਾ ਇੱਕ ਪੁਆਇੰਟ ਪੰਜ ਮੀਟਰ ਗੁਣਾ ਦੋ ਮੀਟਰ ਦੇ ਪਸਾਰ ਵਾਲਾ ਇੱਕ ਘਣਾਵਕਾਰ ਠੋਸ ਲੱਕੜ ਦਾ ਟੁਕੜਾ ਹੈ। ਇਹਦੀ ਤਸਵੀਰ ਅੱਗੇ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਘਣਾਵਕਾਰ ਠੋਸ ਲੱਕੜ ਦਾ ਟੁਕੜਾ ਹੈ ਜਿਸ ਨੂੰ ਮੇਜ਼ ਉੱਪਰ ਇੱਕ ਮੀਟਰ ਗੁਣਾ ਦੋ ਮੀਟਰ ਵਾਲੇ ਪਾਸੇ ਤੇ ਰੱਖਿਆ ਜਾਂਦਾ ਹੈ। ਇਹ ਵਾਲਾ ਪਾਸੇ ਤੇ ਰੱਖ ਲਿਆ ਉਹਨੂੰ, ਤੇ ਫਿਰ ਇੱਕ ਪੁਆਇੰਟ ਪੰਜ ਮੀਟਰ ਗੁਣਾ ਦੋ ਮੀਟਰ ਵਾਲੇ ਪਾਸੇ ਤੇ ਰੱਖਿਆ ਜਾਂਦਾ। ਪਹਿਲਾਂ ਇਹ ਵਾਲੇ ਪਾਸਿਆਂ ਤੇ ਰੱਖਿਆ ਗਿਆ, ਇਹ ਵਾਲੇ ਪਾਸੇ ਤੇ ਰੱਖਿਆ ਗਿਆ, ਫਿਰ ਇਹ ਵਾਲੇ ਪਾਸੇ ਤੇ ਰੱਖਿਆ ਗਿਆ। ਦੋਨੋਂ ਹਾਲਤਾਂ ਵਿੱਚ ਮੇਜ਼ ਤੇ ਲੱਗਣ ਵਾਲੇ ਦਬਾਅ ਦੀ ਤੁਲਨਾ ਕਰੋ ਤੇ ਗੁਰੂਤਾ ਪ੍ਰਵੇਗ ਜੀ ਬਰਾਬਰ ਦਸ ਮੀਟਰ ਪ੍ਰਤੀ ਸੈਕਿੰਡ ਵਰਗ ਲਵੋ, ਠੀਕ ਹੈ। ਆਨ ਕਰਦੇ ਹਾਂ। ਲੱਕੜ ਦੇ ਠੋਸ ਟੁਕੜੇ ਦਾ ਪੁੰਜ ਐਮ ਕਿੰਨਾ ਦਿੱਤਾ ਹੈ? ਦਸ ਕਿਲੋ। ਲੱਕੜ ਦੇ ਟੁਕੜੇ ਦਾ ਭਾਰ ਡਬਲਿਊ, ਭਾਰ ਕਿਹਦੇ ਬਰਾਬਰ ਹੁੰਦਾ? ਐਮ ਜੀ। ਅਸੀਂ ਕਰ ਚੁੱਕੇ ਹਾਂ ਪਹਿਲੇ, ਹਨਾ। ਸੋ ਐਮ ਹੈਗਾ ਦਸ, ਜੀ ਕਹਿੰਦੇ ਦਸ ਲਵੋ। ਸੌਖਾ ਕਰਨ ਲਈ ਮੈਂ ਸਿੱਧੇ ਪੱਧਰੇ ਨੰਬਰ ਲਏ ਨੇ, ਦਸ਼ਮਲਵ ਹਟਾਤੇ ਨੇ ਤਾਂ ਕਿ ਗੱਲ ਸਿਧਾਂਤਕ ਤੌਰ ਤੇ ਸਮਝ ਆ ਜਾਵੇ। ਇਹ ਸੌ ਨਿਊਟਨ ਹੋ ਗਿਆ। ਜਿਹੜਾ ਡਬਲਿਊ ਹੈਗਾ ਬੱਚਿਓ ਵੀ ਭਾਰ ਹੀ ਹੈਗਾ, ਬਲ ਹੈਗਾ, ਹਨਾ। ਗੁਰੂਤਾ ਧਰਤੀ ਦੀ ਖਿੱਚ ਕਰਕੇ ਜਿਹੜਾ ਬਲ ਲੱਗਦਾ, ਸੋ ਇਹ ਸੌ ਨਿਊਟਨ ਹੋ ਗਿਆ। ਇਹੀ ਭਾਰ ਮੇਜ਼ ਤੇ ਧਕੇਲ ਬਲ ਲਾਉਂਦਾ ਹੈ। ਅਸੀਂ ਦੱਬਦੇ ਨਹੀਂ ਪਏ, ਅਸੀਂ ਉਸ ਲੱਕੜ ਦੇ ਟੁਕੜੇ ਨੂੰ ਟੇਬਲ ਤੇ, ਮੇਜ਼ ਤੇ ਰੱਖ ਦਿੱਤਾ ਹੈ ਤੇ ਉਹਦਾ ਆਪਣਾ ਭਾਰ ਜਿਹੜਾ ਹੈ ਐਮ ਜੀ, ਉਹੀ ਮੇਜ਼ ਤੇ ਧਕੇਲ ਬਲ ਲਾ ਰਿਹਾ, ਠੀਕ ਹੈ ਨਾ। ਇਹੀ ਭਾਰ ਮੇਜ਼ ਤੇ ਧਕੇਲ ਬਲ ਲਾਉਂਦਾ ਹੈ। ਸੋ ਮੇਜ਼ ਤੇ ਲੱਗਣ ਵਾਲਾ ਧਕੇਲ ਬਲ ਕਿੰਨਾ ਹੋ ਗਿਆ? ਐਫ ਬਰਾਬਰ ਸੌ ਨਿਊਟਨ। ਹੁਣ ਬੱਚੇ ਧਿਆਨ ਇਹ ਰੱਖਣਾ ਕਿ ਚਾਹੇ ਇੱਦਾਂ ਰੱਖੋ, ਚਾਹੇ ਇੱਦਾਂ ਰੱਖੋ ਜਾਂ ਤੀਜੇ ਤਰੀਕੇ ਨਾਲ ਰੱਖੋ, ਧਕੇਲ ਬਲ ਉਨਾ ਹੀ ਰਹੇਗਾ, ਕਿਉਂਕਿ ਪੁੰਜ ਨਹੀਂ ਬਦਲ ਰਿਹਾ ਤੇ ਨਾ ਹੀ ਗੁਰੂਤਾ ਪ੍ਰਵੇਗ ਬਦਲਦਾ ਪਿਆ। ਦੇਖੋ ਮੈਂ ਇੱਥੇ ਇਹ ਵੀ ਲਿਖ ਦਿੱਤਾ, ਚੇਤਾ ਰਹੇ ਕਿ ਦੋਨੋਂ ਹਾਲਤਾਂ ਵਿੱਚ ਧਕੇਲ ਬਲ ਉਹੀ ਰਹੇਗਾ। ਹੁਣ ਜਦੋਂ ਟੁਕੜੇ ਨੂੰ ਮੇਜ਼ ਉੱਪਰ ਇੱਕ ਮੀਟਰ ਗੁਣਾ ਦੋ ਮੀਟਰ ਵਾਲੇ ਪਾਸੇ ਤੇ ਰੱਖਿਆ ਜਾਂਦਾ ਹੈ ਤਾਂ ਮੇਜ਼ ਦੇ ਸੰਪਰਕ ਵਿੱਚ ਆਉਣ ਵਾਲਾ ਖੇਤਰਫਲ ਕਿੰਨਾ ਹੋ ਜਾਏਗਾ ਬੱਚਾ? ਦੇਖੋ ਇਹ ਵਾਲਾ ਪਾਸਾ, ਇਹ ਮੇਜ਼ ਹੈ, ਇਹ ਥੱਲੇ ਇੱਦਾਂ ਲੇਟਵਾਂ ਰੱਖਿਆ ਇੱਦਾਂ, ਇੱਕ ਮੀਟਰ ਤੇ ਦੋ ਮੀਟਰ, ਤੇ ਜਿਹੜਾ ਇਹ ਬੱਚਿਓ ਹੈਗਾ ਹੈ ਥੱਲੇ ਵਾਲਾ ਪਾਸਾ, ਇਹਦਾ ਖੇਤਰਫਲ ਕਿੰਨਾ ਹੈ? ਦੋ ਮੀਟਰ ਵਰਗ। ਸੋ ਦਬਾਅ ਬਰਾਬਰ ਧਕੇਲ ਬਲ ਬਟਾ ਖੇਤਰਫਲ। ਧਕੇਲ ਬਲ ਸੌ ਅਸੀਂ ਉਹ ਕੈਲਕੂਲੇਟ ਕੀਤਾ ਤੇ ਬਟਾ ਦੋ ਪੰਜਾਹ। ਇਸ ਤਰ੍ਹਾਂ ਮੇਜ਼ ਤੇ ਲੱਗਦਾ ਦਬਾਅ ਬਰਾਬਰ ਪੰਜਾਹ ਨਿਊਟਨ ਪ੍ਰਤੀ ਮੀਟਰ ਵਰਗ ਜਾਂ ਪੰਜਾਹ ਪਾਸਕਲ। ਠੀਕ ਹੈ ਜੀ। ਅੱਗੇ ਦੇਖੀਏ ਹੁਣ ਦੂਜਾ ਪਾਸਾ। ਜਦੋਂ ਟੁਕੜੇ ਨੂੰ ਮੇਜ਼ ਉੱਪਰ ਇੱਕ ਪੁਆਇੰਟ ਪੰਜ ਮੀਟਰ ਗੁਣਾ ਦੋ ਮੀਟਰ ਵਾਲੇ ਪਾਸੇ ਤੇ ਰੱਖਿਆ ਜਾਂਦਾ ਹੈ ਤਾਂ ਮੇਜ਼ ਦੇ ਸੰਪਰਕ ਵਿੱਚ ਆਉਣ ਵਾਲਾ ਖੇਤਰਫਲ ਇੱਕ ਪੁਆਇੰਟ ਪੰਜ ਮੀਟਰ ਗੁਣਾ ਦੋ ਮੀਟਰ ਬਰਾਬਰ ਕਿੰਨਾ? ਤਿੰਨ ਮੀਟਰ ਵਰਗ ਹੋ ਗਿਆ। ਹੁਣ ਇਹ ਵਾਲਾ ਪਾਸਾ ਰੱਖ ਦਿੱਤਾ ਇਦਾਂ ਕਰਕੇ।
ਸੋ ਦਬਾਅ ਬਰਾਬਰ ਧਕੇਲ ਬਲ ਬਟਾ ਖੇਤਰਫਲ। ਸੋ ਧਕੇਲ ਬਲ ਸੌ ਬਟਾ ਤਿੰਨ, ਹੁਣ ਤੇਤੀ ਪੁਆਇੰਟ ਤਿੰਨ ਤਿੰਨ ਆ ਗਿਆ। ਇਸ ਤਰ੍ਹਾਂ ਮੇਜ਼ ਤੇ ਲੱਗਦਾ ਦਬਾਅ ਬਰਾਬਰ ਤੇਤੀ ਪੁਆਇੰਟ ਤਿੰਨ ਤਿੰਨ ਨਿਊਟਨ ਪ੍ਰਤੀ ਮੀਟਰ ਵਰਗ ਜਾਂ ਪਾਸਕਲ। ਭਾਵ ਇੱਕ ਤਿਹਾਈ ਘਟ ਗਿਆ, ਪਹਿਲੇ ਪੰਜਾਹ ਸੀਗਾ ਤੇ ਹੁਣ ਤੇਤੀ ਪੁਆਇੰਟ ਤਿੰਨ ਤਿੰਨ ਹੋ ਗਿਆ। ਇਹ ਬੱਚਿਓ ਕਿਉਂ ਮਹੱਤਵਪੂਰਨ ਹੈ? ਇਹਦਾ ਮਤਲਬ ਇਹ ਵੇ ਕਿ ਜੇ ਮੇਜ਼ ਸਾਡਾ ਪੁਰਾਣਾ ਹੈ, ਕਮਜ਼ੋਰ ਹੈ, ਉਹਦੀ ਲੱਤਾਂ ਉਹ ਇੰਨਾ ਮਜ਼ਬੂਤ ਨਹੀਂ ਹੈਗਾ, ਉਹ ਇੰਨਾ ਜ਼ੋਰ ਨਹੀਂ ਝੱਲ ਸਕਦਾ, ਤੇ ਸਾਨੂੰ ਫਿਰ ਕੀ ਕਰਨਾ ਚਾਹੀਦਾ ਹੈ? ਉਸ ਲੱਕੜ ਦੇ ਟੁਕੜੇ ਨੂੰ ਇਸ ਹਾਲਤ ਵਿੱਚ ਰੱਖਣਾ ਚਾਹੀਦਾ ਹੈ। ਪਹਿਲੀ ਵਾਲੀ ਹਾਲਤ ਵਿੱਚ ਨਹੀਂ ਰੱਖਾਂਗੇ। ਪਹਿਲੀ ਵਾਲੀ ਹਾਲਤ 'ਚ ਰੱਖਾਂਗੇ ਤੇ ਉਹਦੇ 'ਤੇ ਦਬਾਅ ਪਏਗਾ ਪੰਜਾਹ ਨਿਊਟਨ ਮੀਟਰ ਪ੍ਰਤੀ ਵਰਗ, ਨਿਊਟਨ ਪ੍ਰਤੀ ਮੀਟਰ ਵਰਗ। ਤੇ ਜੇ ਇੱਦਾਂ ਰੱਖਾਂਗੇ ਤੇ ਪਏਗਾ ਤੇਤੀ ਪੁਆਇੰਟ ਤਿੰਨ ਤਿੰਨ ਨਿਊਟਨ ਪ੍ਰਤੀ ਮੀਟਰ ਵਰਗ। ਇਹ ਹੈਗਾ ਬੱਚਿਓ ਵਿਗਿਆਨ ਦੀ ਕਰਾਮਾਤ। ਸਿਰਫ ਇਸੀ ਜਾਣਕਾਰੀ ਦੇ ਨਾਲ ਵੀ ਇਹ ਟੇਬਲ ਨੂੰ ਕਿੱਦਾਂ ਰੱਖਣਾ ਹੈ, ਕਿਹੜੇ ਪਾਸੇ ਨੂੰ ਰੱਖਣਾ ਹੈ, ਠੀਕ ਹੈ ਨਾ, ਉਹਦੇ ਨਾਲ। ਤੇ ਬੱਚਿਓ ਜੇ ਅਸੀਂ ਬਾਈ ਚਾਂਸ, ਹਾਂ ਮਤਲਬ ਕਿ ਇਹ ਬੈਸਟ ਹੈਗਾ ਕਿ ਸਭ ਤੋਂ ਵੱਡੀਆਂ ਜਿਹੜੀਆਂ ਸਾਈਡਾਂ ਨੇ ਇੱਕ ਪੁਆਇੰਟ ਪੰਜ ਗੁਣਾ ਦੋ ਤੇ ਜਿਹੜੇ ਰੱਖਾਂਗੇ ਤੇ ਫਿਰ ਕੀ ਹੋਏਗਾ, ਉਹ ਉੱਤੇ ਦਬਾਅ ਘੱਟ ਪਏਗਾ। ਸੋ ਇਹ ਉਦਾਹਰਣ ਰਾਹੀਂ ਬੱਚਿਓ ਅਸੀਂ ਇੱਕ ਤੇ ਦਬਾਅ ਤੇ ਧਕੇਲ ਬਲ ਦੇ ਵਿੱਚ ਜਿਹੜਾ ਫਰਕ ਹੈਗਾ ਤੇ ਉਹਦੀ ਵਰਤੋਂ ਆਪਣੀ ਰੋਜ਼ ਵਿਵਹਾਰਿਕ ਜ਼ਿੰਦਗੀ ਵਿੱਚ ਕਿਵੇਂ ਵਰਤਣੀ ਹੈ, ਕਿਵੇਂ ਚੀਜ਼ਾਂ ਨੂੰ ਰੱਖਣਾ ਹੈ ਤਾਂ ਕਿ ਜਿਹਦੇ 'ਤੇ ਦਬਾਅ ਪੈ ਰਿਹਾ ਹੈ ਉਹ ਚੀਜ਼ਾਂ ਮਤਲਬ ਕਿ ਜਵਾਬ ਨਾ ਦੇ ਜਾਣ, ਟੁੱਟ ਨਾ ਜਾਣ, ਡਿੱਗ ਨਾ ਜਾਣ ਤੇ ਉਸ ਉਹਦਾ ਉੱਤੇ ਜਿਹੜਾ ਉਹ ਭਾਰ ਪੈ ਰਿਹਾ ਉਹਨੂੰ ਸਹਾਰ ਸਕਣ। ਸੋ ਬੜਾ ਬੱਚਿਓ ਮਹੱਤਵਪੂਰਨ ਵਿਸ਼ਾ ਸੀਗਾ ਤੇ ਇਹਨੂੰ ਮੈਂ ਇੱਦਾਂ ਉਦਾਹਰਨ ਰਾਹੀਂ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।